ਪਿਆਰੇ ਬੱਚਿਓ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਰਨ ਜਾ ਰਹੇ ਹਾਂ ਅਭਿਆਸ 2.8 ਦਾ 6ਵਾਂ ਸਵਾਲ, 7ਵਾਂ ਸਵਾਲ, 8, 9, 10 ਸਵਾਲ। ਅਸੀਂ ਇਹਨਾਂ ਸਾਰਿਆਂ ਸਵਾਲਾਂ ਨੂੰ ਕਰਕੇ ਦੇਖਾਂਗੇ। 6ਵਾਂ ਸਵਾਲ ਦੇਖਦੇ ਹਾਂ। 40,000 ਰੁਪਏ ਦੀ ਰਕਮ ਵਿੱਚ 2000 2000 ਦੇ ਕਿੰਨੇ ਨੋਟ ਹੋਣਗੇ? 2000 2000 ਰੁਪਏ ਦੇ ਕਿੰਨੇ ਨੋਟ ਹੋਣਗੇ? ਸਾਡੇ ਪਾਸ 40,000 ਦੀ ਰਕਮ ਹੈ, ਅਸੀਂ ਉਸ 'ਚ ਚੈੱਕ ਕਰਨਾ ਹੈ ਕਿ 2000 ਦੇ ਕਿੰਨੇ ਨੋਟ ਹੋਣਗੇ। ਲਿਖਾਂਗੇ ਕੁੱਲ ਰਕਮ 40,000 ਰੁਪਏ, 2000 2000 ਦੇ ਨੋਟਾਂ ਦੀ ਗਿਣਤੀ ਪਤਾ ਕਰਨ ਲਈ ਅਸੀਂ 40,000 ਨੂੰ 2000 ਨਾਲ ਭਾਗ ਕਰਾਂਗੇ। ਤਾਂ 40,000 2000 ਨਾਲ ਭਾਗ ਕਰ ਰਹੇ ਹਾਂ, ਤਾਂ 2000 ਦਾ ਪਹਾੜਾ ਗਿਣਾਂਗੇ। 2000 ਦਾ ਪਹਾੜਾ ਗਿਣਨ ਦੀ ਬਜਾਏ ਆਪਾਂ 2 ਦਾ ਪਹਾੜਾ ਗਿਣ ਲੈਂਦੇ ਹਾਂ, ਜ਼ੀਰੋ ਨਾਲ ਲੱਗ ਜਾਣੀ ਆ। 2 ਏਕਮ 2, 2 ਦੁਨੀ 4, ਯਾਨੀ ਕਿ 2000 ਨੂੰ ਜੇ ਆਪਾਂ 2 ਨਾਲ ਗੁਣਾ ਕਰਦੇ ਹਾਂ ਤਾਂ ਸਾਡੇ ਕੋਲ ਕਿੰਨਾ ਆ ਜਾਂਦਾ ਹੈ? 4000। ਤੇ ਆ ਜਿਹੜੀ ਜ਼ੀਰੋ ਬਚੀ ਇਸ ਨੂੰ ਉੱਪਰ ਲਿਖ ਦਾਂਗੇ, ਤਾਂ ਸਾਡੇ ਪਾਸ ਆਨਸਰ ਆ ਗਿਆ 20, ਯਾਨੀ ਕਿ 40,000 ਦੇ ਨੋਟਾਂ ਵਿੱਚ 2 2000 ਦੇ 20 ਨੋਟ ਹੋਣਗੇ। ਕਿੰਨੇ ਨੋਟ ਹੋਣਗੇ? 20 ਨੋਟ। ਅਗਲਾ ਸਵਾਲ, ਮੈਨੂੰ 25,000 ਰੁਪਏ ਖੁੱਲ੍ਹੇ ਚਾਹੀਦੇ ਹਨ, ਮੈਨੂੰ ਹੇਠ ਲਿਖੇ ਕਿੰਨੇ ਕਿੰਨੇ ਨੋਟ ਮਿਲ ਸਕਦੇ ਹਨ? ਯਾਨੀ ਕਿ 25,000 ਦੇ ਖੁੱਲ੍ਹੇ ਚਾਹੀਦੇ ਨੇ, ਜੇ ਸਾਨੂੰ 1000 ਦੇ ਨੋਟ ਨੇ ਤਾਂ ਸਾਨੂੰ ਕਿੰਨੇ ਮਿਲਣਗੇ? ਜੇ 500 ਰੁਪਏ ਦੇ ਨੋਟ ਨੇ ਉਹ ਕਿੰਨੇ ਮਿਲਣਗੇ? ਜੇ 100 100 ਰੁਪਏ ਦੇ ਨੋਟ ਨੇ ਉਹ ਸਾਨੂੰ ਕਿੰਨੇ ਮਿਲਣਗੇ? ਤਾਂ ਅਸੀਂ ਪਹਿਲਾਂ ਕੱਢਦੇ ਹਾਂ 1000 ਦੇ ਨੋਟ। 25,000 ਵਿੱਚ 1000 ਦੇ ਕਿੰਨੇ ਨੋਟ ਸਾਨੂੰ ਮਿਲਣਗੇ? 25,000 ਰੁਪਏ ਖੁੱਲ੍ਹੇ ਚਾਹੀਦੇ ਨੇ ਤਾਂ 1000 ਦੇ ਨੋਟ ਮਿਲਣਗੇ। ਤਾਂ ਇਸ ਲਈ ਆਪਾਂ ਕਰਾਂਗੇ 25,000 ਨੂੰ 1000 ਨਾਲ ਭਾਗ। ਬੱਚਿਓ, ਇਹ ਵੀ ਜਿਹੜੀ ਮੈਂ ਤੁਹਾਨੂੰ ਇਹ ਦੱਸ ਰਹੀ ਹਾਂ, ਇਹ ਵੀ ਭਾਗ ਦੀ ਇੱਕ ਫਾਰਮ ਹੈ, ਨਿਸ਼ਾਨੀ ਹੈ। ਇਸ ਨਾਲ ਵੀ ਭਾਗ ਹੁੰਦੀ ਹੈ। ਤੁਸੀਂ ਸਿੱਧਾ ਇਸ ਤਰ੍ਹਾਂ ਭਾਗ ਕਰ ਸਕਦੇ ਹੋ ਜਾਂ ਫਿਰ ਇਸ ਤਰ੍ਹਾਂ। ਤਾਂ ਇੱਥੇ ਅਸੀਂ ਤਿੰਨ ਜ਼ੀਰੋਆਂ ਨੇ, ਤਿੰਨ ਜ਼ੀਰੋਆਂ ਨਾਲ ਕੱਟ ਦਾਂਗੇ ਤੇ ਸਾਡੇ ਪਾਸ ਰਹਿ ਜਾਣਗੇ 25, ਯਾਨੀ ਕਿ 25 ਨੋਟ। ਚਾਹੇ ਤਾਂ ਆਪਾਂ ਦੂਸਰੇ ਤਰੀਕੇ ਨਾਲ ਵੀ ਭਾਗ ਕਰ ਸਕਦੇ ਹਾਂ। 25,000 ਨੂੰ ਮੈਂ 1000 ਨਾਲ ਭਾਗ ਕਰਦੀ ਹਾਂ, ਇਸ ਜਗ੍ਹਾ ਤੇ ਕਰ ਦਿੰਦੀ ਹਾਂ।
1000, 1000 ਨੂੰ 2 ਨਾਲ ਗੁਣਾ ਕੀਤੀ 2000, 5000 ਬਚ ਗਏ ਨੀਚੇ, 1000 5 5000, ਯਾਨੀ ਕਿ 1000 ਦੇ 25 ਨੋਟ ਆਣਗੇ। 25,000 ਨੂੰ 1000 ਦੇ ਨੀਚੇ ਰੱਖ ਕੇ ਇਹਨੂੰ ਕੱਟ ਦਾਂਗੇ ਜੇ ਤਾਂ ਆਏਗਾ 25 ਨੋਟ। ਜੇ ਡਿਵਾਈਡ ਕਰਾਂਗੇ ਤਾਂ ਇਸ ਤਰ੍ਹਾਂ ਆਏਗਾ 25 ਨੋਟ। ਹੁਣ 500 ਰੁਪਏ ਦੇ ਨੋਟ, ਇਸ ਲਈ ਵੀ ਅਸੀਂ 25,000 ਨੂੰ 500 ਨਾਲ ਭਾਗ ਕਰਾਂਗੇ। 500 ਨਾਲ ਭਾਗ ਕਰਨ ਨਾਲ, ਵੰਡ ਕਰਨ ਨਾਲ ਸਾਨੂੰ ਪਤਾ ਚੱਲ ਜਾਏਗਾ ਕਿ 25,000 ਵਿੱਚ 500 ਦੇ ਕਿੰਨੇ ਨੋਟ ਆਣਗੇ। ਇਸੇ ਤਰ੍ਹਾਂ ਆਪਾਂ ਡਿਵਾਈਡ ਕਰ ਲੈਂਦੇ ਹਾਂ, ਕਿਉਂਕਿ ਇਹ ਭਾਗ ਦੀ ਨਿਸ਼ਾਨੀ ਹੀ ਹੈ। 500, ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟ ਗਈ, ਇੱਕ ਜ਼ੀਰੋ ਨਾਲ ਇਸ ਤਰ੍ਹਾਂ ਕੱਟ ਗਈ, ਰਹਿ ਗਏ 5। ਹੁਣ ਉੱਪਰ ਤੇ ਨੀਚੇ ਇੱਕੋ ਪਹਾੜੇ ਵਿੱਚ ਆਉਣੇ ਚਾਹੀਦੇ ਨੇ। ਆਪਾਂ 5 ਦਾ ਪਹਾੜਾ ਗਿਣਦੇ ਹਾਂ। 5 ਏਕਮ 5, 5 5 25, 0, ਯਾਨੀ ਕਿ 50 ਨੋਟ। ਭਾਗ ਨਾਲ ਕਰਦੇ ਹਾਂ ਦੂਸਰੇ ਤਰੀਕੇ ਨਾਲ ਵੀ। 500 ਏਕਮ 500, 500 ਦੂਣਾ 1000, 500 ਤੀਆ 1500, 500 ਚੌਕਾ 2000, 500 ਪੰਜਾ 2500। ਜਿਹੜੀ ਇੱਕ ਜ਼ੀਰੋ ਬਚੀ ਉੱਪਰ ਲਿਖ ਲੈਂਦੇ ਹਾਂ, ਤਾਂ 50 ਨੋਟ। ਅੱਗੇ ਹੈ 100 ਰੁਪਏ ਦੇ ਕਿੰਨੇ ਨੋਟ ਆਣਗੇ 25,000 'ਚ। 25,000 ਨੂੰ ਫਿਰ ਅਸੀਂ ਡਿਵਾਈਡ ਕਰਦੇ ਹਾਂ 100 ਨਾਲ। ਦੋ ਜ਼ੀਰੋ ਦੋ ਨਾਲ ਕੱਟ ਗਿਆ, ਰਹਿ ਗਏ ਸਾਡੇ ਪਾਸ 250, ਯਾਨੀ ਕਿ 25,000 ਵਿੱਚ 100 100 ਦੇ 250 ਨੋਟ ਸਾਨੂੰ ਮਿਲਣਗੇ। 1000 ਦੇ ਨੋਟ ਪਤਾ ਕਰਨ ਲਈ ਜਾਂ ਤਾਂ ਆਪਾਂ ਇਸ ਤਰੀਕੇ ਨਾਲ ਕੱਢ ਸਕਦੇ ਹਾਂ ਜਾਂ ਇਸ ਤਰ੍ਹਾਂ ਭਾਗ ਕਰਕੇ। ਇਹ ਤਰੀਕਾ ਆਸਾਨ ਹੈ, ਕਿਉਂਕਿ ਆਪਾਂ ਪਹਿਲਾਂ ਵੀ ਜ਼ੀਰੋਆਂ ਵਾਲੀ ਗੁਣਾ ਤੇ ਭਾਗ ਕਰ ਚੁੱਕੇ ਹਾਂ, ਉਸ ਦੇ ਵਿੱਚ ਇਹੀ ਚੀਜ਼ ਸਮਝਾਈ ਗਈ ਹੈ। ਚਲੋ ਅਗਲਾ ਸਵਾਲ। ਇੱਕ JCB machine ਇੱਕ ਗੇੜੇ ਵਿੱਚ 900 ਇੱਟਾਂ ਚੁੱਕਦੀ ਹੈ। ਜਿਹੜੀ ਮਸ਼ੀਨ ਆ ਇੱਕ ਗੇੜੇ ਵਿੱਚ 900 ਇੱਟਾਂ ਚੁੱਕਦੀ ਹੈ, ਤਾਂ 99,000 ਇੱਟਾਂ ਚੁੱਕਣ ਲਈ ਮਸ਼ੀਨ ਦੇ ਕਿੰਨੇ ਗੇੜੇ ਲੱਗਣਗੇ? ਇੱਕ JCB machine ਇੱਕ ਗੇੜੇ ਵਿੱਚ ਚੁੱਕਦੀ ਹੈ 900 ਇੱਟਾਂ। 99,000 ਇੱਟਾਂ ਚੁੱਕਣ ਲਈ ਗੇੜੇ ਲੱਗਣਗੇ, ਇਸ ਦੇ ਲਈ ਅਸੀਂ 900 ਨਾਲ ਭਾਗ ਕਰਾਂਗੇ।
900 ਏਕਮ 900, 9 0, ਇਹ 0 ਹੈ, ਨੀਚੇ ਉਤਾਰਾਂਗੇ, 900 ਬਣ ਗਏ। 900 ਏਕਮ 900, ਘਟੋ ਕਰੇ ਤਾਂ ਕੁਛ ਨਹੀਂ ਬਚਿਆ, ਲੇਕਿਨ ਇੱਥੇ ਸਾਡੇ ਪਾਸ ਇੱਕ 0 ਬਚ ਗਈ, ਇਸ ਨੂੰ ਅਸੀਂ ਉੱਪਰ ਲਿਖ ਲਾਂਗੇ। ਬਣ ਗਿਆ ਸਾਡੇ ਪਾਸ 110, ਯਾਨੀ ਕਿ 110 ਗੇੜੇ ਲੱਗਣਗੇ। 99,000 ਇੱਟਾਂ ਨੂੰ ਚੁੱਕਣ ਲਈ 110 ਗੇੜੇ ਲੱਗਣਗੇ। ਅਗਲਾ ਸਵਾਲ, ਰੇਲਵੇ ਦੀ ਇੱਕ ਟਿਕਟ ਦਾ ਮੁੱਲ ਹੈ 78 ਰੁਪਏ। ਪਲਕ ਨੇ ਟਿਕਟਾਂ ਲੈਣ ਲਈ 7722 ਰੁਪਏ, ਤਾਂ ਉਸਨੇ ਕਿੰਨੀਆਂ ਟਿਕਟਾਂ ਲਈਆਂ? ਇੱਕ ਟਿਕਟ ਦਾ ਮੁੱਲ 78 ਰੁਪਏ, 7722 ਵਿੱਚ ਟਿਕਟਾਂ ਲਈਆਂ, ਤਾਂ ਇਸ ਲਈ ਸਾਨੂੰ ਕੀ ਹੈ, ਭਾਗ ਕਰਨੀ ਹੈ। ਰੁਪਏ 7722 ਨੂੰ ਜਦੋਂ 78 ਨਾਲ ਅਸੀਂ ਭਾਗ ਕਰਾਂਗੇ ਤਾਂ ਸਾਨੂੰ ਪਤਾ ਚੱਲ ਜਾਏਗਾ ਕਿ ਕਿੰਨੀਆਂ ਟਿਕਟਾਂ ਲਿੱਤੀਆਂ ਨੇ। ਇਹ ਇੱਕ ਭਾਗ ਕੀ ਹੁੰਦੀ ਹੈ? ਵੰਡ। ਤਾਂ ਇਹ ਵੰਡ ਹੀ ਕਰਕੇ ਦੇਖ ਰਹੇ ਹਾਂ ਅਸੀਂ ਕਿ 70,000, ਜਿਹੜਾ 7722 ਹੈ, ਉਸ 'ਚ 78 ਰੁਪਏ ਦੇ ਨਾਲ ਕਿੰਨੀਆਂ ਟਿਕਟਾਂ ਬੈਠੀਆਂ। 78 ਦਾ ਪਹਾੜਾ ਗਿਣਾਂਗੇ। ਐਡਾ ਲੰਬਾ ਪਹਾੜਾ ਗਿਣ ਲਈਏ, ਪਹਿਲਾਂ ਆਪਾਂ ਜਿਹੜਾ ਪਹਿਲਾ ਜਿਹੜਾ ਇਹਦਾ ਦਹਾਈ ਵਾਲਾ ਡਿਜਿਟ ਹੈ, ਉਹਨੂੰ ਚੈੱਕ ਕਰ ਲਾਂਗੇ, ਕਿਉਂਕਿ 77 ਦੇ ਨੀਚੇ 78 ਨਹੀਂ ਆਏਗਾ। ਤਿੰਨ ਅੰਕ ਲਵਾਂਗੇ ਆਪਾਂ। ਤਾਂ ਹਰੇਕ ਅੰਕ ਨੂੰ ਪਹਿਲਾਂ ਆਪਾਂ ਮੂੰਹ ਜ਼ੁਬਾਨੀ ਹੀ ਰਫਲੀ ਚੈੱਕ ਕਰ ਲੈਂਦੇ ਹਾਂ। ਜਿਵੇਂ 2 ਸੱਤੇ 14, 77 ਤੋਂ ਬਹੁਤ ਛੋਟਾ ਹੈ। ਫਿਰ 3 ਸੱਤਾ 21, ਉਹ ਵੀ ਬਹੁਤ ਛੋਟਾ ਹੈ। 4 ਸੱਤਾ 28, 5 ਸੱਤਾ 35, 6 ਸੱਤ 42, 7 ਸੱਤ 49, 8 ਸੱਤ 56, 9 ਸੱਤ 63। ਅੱਗੇ ਦਾ 10 ਹੈਗਾ, ਇਸ ਮਤਲਬ ਅਸੀਂ 9 ਤੱਕ ਇਸ ਨੂੰ ਗੁਣਾ ਕਰਕੇ ਦੇਖ ਸਕਦੇ ਹਾਂ। 78 ਨੂੰ 9 ਨਾਲ ਗੁਣਾ ਕਰੀਏ ਆਪਾਂ, ਕਿਉਂਕਿ 9 7 63 ਹੈ, 9 8 72, 7, 9 7 63 ਤੇ 7 70, ਯਾਨੀ ਕਿ ਅਸੀਂ ਬਹੁਤ ਨੇੜੇ ਪਹੁੰਚ ਗਏ ਹਾਂ ਇਸ ਤੇ। 772 ਤੇ 9 ਨਾਲ ਗੁਣਾ ਕਰਕੇ ਸਾਡੇ ਪਾਸ ਆ ਗਿਆ 702। ਘਟੋ ਕੀਤੀ, 2 ਚ 2 ਕੱਢੇ 0, 7, ਉਤਾਰਿਆ 8। ਸੌਰੀ, ਇੱਥੇ 2 ਸੀ, 722 ਸੀ, ਇੱਥੇ ਉਤਾਰਿਆ ਆਪਾਂ ਨੇ 2, ਤਾਂ 702 ਆ ਗਿਆ। ਤੇ ਹੁਣੇ ਆਪਾਂ ਨੇ ਕਰਕੇ ਦੇਖਿਆ 9 ਨਾਲ ਗੁਣਾ 702, ਤਾਂ ਫਿਰ ਤੋਂ 78 ਨਾਇਆ 702।
ਤਾਂ ਆਨਸਰ ਆਇਆ ਆਪਣੇ ਪਾਸ 99, ਯਾਨੀ ਕਿ 99 ਟਿਕਟਾਂ ਲਿੱਤੀਆਂ। 7722 ਵਿੱਚ 99 ਟਿਕਟਾਂ ਆਈਆਂ ਹਨ। ਹੁਣ ਅਗਲਾ ਪ੍ਰਸ਼ਨ, ਇੱਕ ਫੈਕਟਰੀ ਵਿੱਚ ਜੂਨ ਮਹੀਨੇ ਵਿੱਚ 45,540 ਆਈਸਕ੍ਰੀਮ ਕੋਨ ਬਣਦੇ ਹਨ, ਪਰ ਇੱਕ ਜੂਨ ਮਹੀਨੇ ਦੇ ਇੱਕ ਦਿਨ ਵਿੱਚ ਕਿੰਨੇ ਆਈਸਕ੍ਰੀਮ ਕੋਨ ਬਣਨਗੇ? ਪਹਿਲਾਂ ਅਸੀਂ ਦੇਖਾਂਗੇ ਕਿ ਇੱਕ ਜੂਨ ਮਹੀਨੇ ਵਿੱਚ ਕਿੰਨੇ ਦਿਨ ਹੁੰਦੇ ਨੇ। ਇੱਕ ਜੂਨ ਮਹੀਨੇ ਵਿੱਚ 30 ਦਿਨ, ਇਸ ਦਾ ਮਤਲਬ 30 ਦਿਨਾਂ ਵਿੱਚ ਆਈਸਕ੍ਰੀਮ ਕੋਨ ਬਣਦੇ ਹਨ 45,540। ਫਿਰ ਇੱਕ ਦਿਨ 'ਚ ਕਿੰਨੇ ਬਣਨਗੇ? ਇਸ ਦੇ ਲਈ ਜਦ ਇੱਕ ਦਿਨ ਦਾ ਕੱਢਣਾ ਹੋਵੇ ਤਾਂ ਅਸੀਂ 30 ਨਾਲ ਭਾਗ ਕਰਾਂਗੇ। ਇੱਥੇ ਜਿਹੜੀ ਆਪਾਂ ਨੂੰ ਸੰਖਿਆ ਦਿੱਤੀ ਗਈ ਹੈ, 30 ਦਿਨਾਂ ਨਾਲ ਉਸ ਨੂੰ ਭਾਗ ਕਰਾਂਗੇ। 45,540 ਨੂੰ ਭਾਗ ਕੀਤੀ 30 ਨਾਲ। ਪਹਿਲਾਂ 45 ਲਵਾਂਗੇ। 30 ਏਕਮ 30, 30 ਦੂਣਾ 60, 2 ਨਾਲ ਜਿਹੜਾ ਹੈਗਾ ਬੜੀ ਸੰਖਿਆ ਹੋ ਜਾਂਦੀ ਹੈ, ਤਾਂ 30 ਏਕਮ 30, 5, 4 ਚੋਂ 3 ਕੱਢੇ 1, 15, ਉੱਪਰੋਂ 5 ਉਤਾਰੇ, ਬਣ ਗਏ 155। 30 ਪੰਜ 150, ਕਿਉਂਕਿ 30 ਛਿਕਾ 180 ਹੁੰਦਾ ਹੈ, ਉਹ ਵੱਡਾ ਹੈ ਸੰਖਿਆ ਹੈ, ਇਸ ਲਈ ਨਹੀਂ ਲਿਖ ਸਕਦੇ। 30 ਪੰਜ 150, ਘਟੋ ਕੀਤਾ, 5 ਬਚੇ, ਉੱਪਰ ਉਤਾਰੇ 4। ਆ ਚਾਰ ਸੰਖਿਆ ਉਤਾਰੀ ਆਪਾਂ ਨੇ, ਪਹਿਲਾਂ 5 ਉਤਾਰੀ ਸੀ। ਤਾਂ 54 ਦੇ ਨੀਚੇ 30 ਹੀ, 30 ਏਕਮ 30 ਲਿਖਾਂਗੇ। 4, 5, 3 ਕੇ 2, ਉੱਪਰ ਉਤਾਰੀ 0। ਹੁਣ ਅੱਗੇ ਕਿੰਨੇ ਤੇ ਜਾਏਗਾ? 8 ਤੀਆ 24, ਯਾਨੀ ਕਿ 8 ਤੇ ਹੁਣ ਡਿਵਾਈਡ ਹੋਏਗਾ। 8, 30 8 240, ਘਟੋ ਕਰਨ ਤੋਂ ਬਾਅਦ ਕੁਛ ਨਹੀਂ ਬਚਿਆ। ਤਾਂ ਸਾਡੇ ਪਾਸ ਆਇਆ 1518 ਕੋਨ। ਕਿੰਨੇ ਦਿਨ ਚ ਬਣਨਗੇ? ਇੱਕ ਦਿਨ ਚ, ਕਿਉਂਕਿ ਆਪਾਂ ਨੇ ਇੱਕ ਦਿਨ ਦਾ ਕੱਢਣਾ ਸੀ, ਇਸ ਲਈ ਆਪਾਂ ਨੇ 30 ਨਾਲ ਭਾਗ ਕੀਤੀ। ਤਾਂ ਬੱਚਿਓ, ਇਹ ਸਨ ਅਭਿਆਸ 2.8 ਦੇ ਪੰਜ ਸਵਾਲ ਜਿਹੜੇ ਆਪਾਂ ਨੇ ਸੋਲਵ ਕੀਤੇ ਹਨ। ਤੁਸੀਂ ਵੀ ਇਹਨਾਂ ਦਾ ਅਭਿਆਸ ਕਰਨਾ। Thank you.
Thanks for watching. Please like, share and subscribe my channel.